ਇੱਥੋਂ ਵਿਊ ਚੈੱਕ ਕਰੋ ਮਿੱਤਰੋ, ਕਿੰਨਾ ਵਧੀਆ ਹੈ। ਆਪਾਂ ਪਹਿਲਾਂ ਥੱਲੇ ਘੁੰਮ ਘੁਮਾ ਕੇ ਆਏ ਸਾਰਾ। ਘੋੜਾ ਗੱਡੀਆਂ, ਜਿਨ੍ਹਾਂ ਦੀ ਸਵਾਰੀ ਕਰਕੇ ਤੁਸੀਂ ਰੋਮ ਘੁੰਮ ਸਕਦੇ ਹੋ। ਇਹਨਾਂ ਦੇ ਵੀ ਵੱਖ-ਵੱਖ ਤਰ੍ਹਾਂ ਦੇ ਰੂਟ ਮਿੱਤਰੋ ਬਣੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਘੁੰਮਣ ਵਾਸਤੇ ਆਏ ਆ ਰੋਮ ਸੈਂਟਰ ਦੇ ਵਿੱਚ। ਆਪਾਂ ਨੇ ਦੇਖਣਾ Colosseum, ਪਿਆਸਾ ਵਿਨੇਸੀਆ। ਤੇ ਇੱਕ ਤਾਂ ਵੈਨਿਸ ਸ਼ਹਿਰ ਹੈ ਤੇ ਇੱਕ ਉਰੇ ਪਿਆਸਾ ਵੀ ਹੈਗਾ ਵੈਨਿਸ, ਉਹ ਵੀ ਬਹੁਤ ਸੋਹਣਾ। ਆਪਾਂ ਦੋ ਤਿੰਨ ਚੀਜ਼ਾਂ ਅੱਜ ਘੁੰਮਾਂਗੇ, ਦੇਖਾਂਗੇ। ਮੌਸਮ ਬਹੁਤ ਸੋਹਣਾ ਲੱਗਿਆ ਤੇ ਗੱਡੀ ਆਪਾਂ ਨੇ ਆਪਣੀ ਪਾਰਕਿੰਗ ਦੇ ਵਿੱਚ ਲਾਤੀ ਆ। ਚੱਲੀਏ ਸ਼ਮਾ?
ਹਾਂਜੀ, ਬਿਲਕੁਲ।
ਤੇ ਮੈਂ ਤੇ ਸਿਮਰਨ ਅਸੀਂ ਦੋਨੇ ਘੁੰਮਣ ਵਾਸਤੇ ਆਏ ਆ ਤੇ ਤੁਹਾਨੂੰ ਵੀ ਘੁਮਾਉਂਦੇ ਆ। ਤੇ ਫਿਰ ਜੁੜਿਓ ਆਪਣੇ ਅੱਜ ਦੇ ਵਲੌਗ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁ ਟੂਰਿਸਟ ਤੇ ਅੱਜ ਵੀ ਸਿਆਲਾਂ ਦੇ ਵਿੱਚ ਵੀ ਰੋਮ ਦੇ ਵਿੱਚ ਘੁੰਮਦਾ ਫਿਰਦਾ ਹੈ। ਯਾਰ ਰੋਮ ਦੇ ਵਿੱਚ ਨਾ ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਆ। ਆਪਾਂ ਨੇ ਗੱਡੀ ਪਾਰਕਿੰਗ ਲਾ ਦਿੱਤੀ ਆ ਤੇ ਹਰ ਦੂਜੀ ਪਾਰਕਿੰਗ ਤੇ ਪੇਮੈਂਟ ਵਾਲੀ ਆ। ਤੇ ਆਪਾਂ ਅੱਜ ਥਾਂ ਥਾਂ ਲੱਗੇ ਚੀਜ਼ਾਂ ਮਿਲ ਜਾਂਦੀਆਂ ਜਿਹਨਾਂ ਤੋਂ ਆਪਾਂ ਪਰਚੀ ਕੱਢ ਕੇ ਆਪਾਂ ਲਾਉਂਦੇ ਹਾਂ। ਜੇ ਆਪਾਂ ਨਹੀਂ ਲਾਉਂਦੇ ਨਾ, ਜੁਰਮਾਨਾ ਵੀ ਕਾਫੀ ਵੱਡਾ ਪੈਂਦਾ ਇਹਦੇ ਵਿੱਚ ਤੇ ਸਿੱਕੇ ਹੀ ਪੈਣਗੇ ਇਹਦੇ ਵਿੱਚ ਇਹਦੇ।
20 ਸੈਂਟ ਪੈ ਜਾਣਗੇ ਜੀ।
ਇਹ 'ਚ ਹਾਂ, 20 ਸੈਂਟ ਤੱਕ।
ਹਾਂਜੀ, 20 ਸੈਂਟ ਪੈ ਜਾਣਗੇ। ਚਲੋ ਜੀ।
ਦਬੋ। ਇਹ ਤੇ ਆਪਣੇ ਆਪਣੀ ਗੱਡੀ ਦਾ ਨੰਬਰ ਭਰਨਾ ਸੀ। ਪਰ ਪਹਿਲਾਂ
ਪਹਿਲਾਂ ਪੈਸੇ ਪਾਓ।
ਮਨੇ ਤੇ, ਹਾਂ, ਪਹਿਲਾਂ ਪੈਸੇ ਪਾ ਵਿੱਚ ਇਹਦੇ। 20 ਪੈਸੇ ਪਾ ਤੇ ਆਪਾਂ ਨੇ, 50 ਪੈਸੇ ਪਾ ਤੇ ਨਾ। ਇਹ ਹੁਣ 11:45 ਵਜੇ ਤੱਕ ਹੋ ਗਈ। ਜੇ ਸਮੇਂ ਦੀ ਗੱਲ ਕਰੀਏ, ਸਮਾਂ 11:30 ਹੋਏ ਨੇ ਹਲੇ। 12, 12:30, 1, 1:30 ਵਜੇ ਤੱਕ ਕਰਦੇ ਸੀ ਆਪਾਂ ਦੇਖਿਆ ਨਾ, 12:45। ਚੱਲ ਅੱਗੇ ਹੋਰ। ਬੜੀ ਹੌਲੀ ਸਮਾਂ ਵੱਧਦਾ ਹੋਏ। 1 ਵਜੇ ਹੋਰ ਕਰ ਥੋੜਾ ਜਿਹਾ ਅੱਗੇ। ਇਹ 1 ਵੱਜ ਕੇ 19 ਮਿੰਟ। ਲਓ ਬਈ, ਹੁਣ ਹੋ ਗਿਆ 1 ਵੱਜ ਕੇ 13 ਵਜੇ 31 ਮਿੰਟ, ਮਤਲਬ 1:30 ਵਜੇ ਸਮਾਂ ਹੋ ਗਿਆ। ਆਪਣੇ ਕੋਲ ਪੂਰੇ 2.5 ਘੰਟੇ ਘੁੰਮਣ ਵਾਸਤੇ। ਹੁਣ ਇਹਨੂੰ ਕਰਦੇ ਓਕੇ। ਇੱਥੇ ਹੋਣੀ ਪਰਚੀ, ਉਰੇ ਨੂੰ ਆ ਗਈ।
ਆਈ ਨਹੀਂ ਜੀ।
ਆ ਗਿਆ ਦੇਖ, ਆਹ ਦੇਖੋ ਪਰਚੀ, ਆਹ ਵਾਲੀ ਪਰਚੀ ਆਪਾਂ ਨੂੰ 2 ਯੂਰੋ ਪਾਏ ਆ ਆਪਾਂ ਨੇ 1:30 ਵਜੇ ਤੱਕ। ਇੱਥੋਂ ਦੇਖ ਲਓ ਮਿੱਤਰੋ Colosseum ਦੀ ਕੰਧ। Colosseum ਨਾ ਇਹ ਇਕੱਲੇ ਸੱਤ ਸੰਨ ਦਾ ਬਣਿਆ ਹੋਇਆ। ਉੱਥੇ ਸਾਹਮਣੇ ਫਰੰਟ ਤੇ ਲਿਖਿਆ ਹੋਇਆ ਵੀ ਆ, ਇਹ ਆਹ ਦੇਖੋ ਰੋਮਨ ਲਿਪੀ ਦੇ ਵਿੱਚ ਲਿਖਿਆ ਹੋਇਆ ਹੈ, ਆਨੋ 7, ਵੀ ਇਕੱਲਾ 7 ਸੰਨ ਸੀਗਾ ਜਦੋਂ ਇਹ ਵਾਲੀ ਬਿਲਡਿੰਗ ਬਣੀ ਸੀਗੀ। ਤੇ ਇਹਦਾ ਇਤਿਹਾਸ ਲਗਭਗ ਸਾਰੇ ਆਪਣੇ ਭੈਣ ਭਰਾ ਨੂੰ ਜਾਣਦੇ ਹੀ ਆ ਵੀ ਅੰਦਰ ਰੋਮਨ ਲੋਕਾਂ ਦੇ ਸਮੇਂ ਦੇ ਵਿੱਚ ਅੰਦਰ ਸ਼ਿਕਾਰ ਖੇਡੇ ਜਾਂਦੇ ਸੀ, ਸਜ਼ਾ ਦਿੱਤਾ ਜਾਂਦਾ ਸੀ। ਕਾਫੀ ਚੀਜ਼ਾਂ ਇਹਨਾਂ ਨਾਲ ਰਿਲੇਟਡ ਹੈਗੀਆਂ, ਇਤਿਹਾਸ ਬਹੁਤ ਪੁਰਾਣਾ ਹੈ ਇਹ ਚੀਜ਼ ਦਾ। ਤੇ ਆਹ ਦੇਖੋ ਉੱਤੇ ਨਿਸ਼ਾਨ, ਜਿਹੜੇ ਨਿਸ਼ਾਨ ਲੱਗੇ ਹੋਏ ਆ, ਹੈ ਸ਼ਮਾ, ਦਿਖ ਨਿਸ਼ਾਨ ਲੱਗੇ ਹੋਏ ਸਾਹਮਣੇ ਆ। ਇਹ ਸਾਰੇ ਵਰਲਡ ਵਾਰ ਸਮੇਂ 'ਚ ਗੋਲੀਆਂ ਵੱਜੀਆਂ, ਤੋਪ ਤੇ ਉਦੋਂ ਵੱਜੇ ਹੋਏ, ਉਦੋਂ ਵੀ ਨਹੀਂ ਗਿਰੀ। ਆਹ ਸਾਰੇ ਸੀ ਆਲੇ ਦੁਆਲੇ, ਸਿਰਫ ਇੱਕ ਅੱਧਾ ਪਾਸਾ ਰਹਿ ਗਿਆ ਇਹਦਾ, ਬਾਕੀ ਸਾਰਾ ਪਾਸਾ ਗਿਰ ਗਿਆ। ਤੁਹਾਨੂੰ ਵੀ ਦਿਖਾਉਂਦੇ ਆ ਪਰਲੇ ਪਾਸੇ ਜਾ ਕੇ ਵੀ ਪਹਿਲਾਂ ਇਹਦੇ ਚਾਰੇ ਪਾਸੇ ਕਵਰ ਸੀ ਕੰਧ ਇਹ ਵਾਲੀ, ਤੇ ਹੁਣ ਅੱਧੀ ਢਹਿ ਗਈ ਆ, ਅੱਧੀ ਰਹਿ ਗਈ, ਏਦਾਂ ਹੀ ਖੜੀ ਆ। ਲੋਕ ਦੇਖਣ ਵਾਸਤੇ ਆਉਂਦੇ ਆ ਇਹਨੂੰ। ਤੇ ਦੇਖੋ ਆਲੇ ਦੁਆਲੇ ਕਿੰਨਾ ਮਾਹੌਲ ਹੈ। ਟੂਰਿਸਟ ਇੱਥੇ ਸਾਰਾ ਸਾਲ ਨਹੀਂ ਮੁੱਕਦਾ ਹੈਗਾ।
ਹਾਂਜੀ, ਬਿਲਕੁਲ।
ਤੇ ਫੁੱਲ ਐਂਡ ਸਿਕਿਉਰਿਟੀ ਦੇ ਅੰਦਰ ਇਹ ਵਾਲੀ ਪਲੇਸ ਰੱਖੀ ਹੋਈ ਹੈ ਇੱਥੇ। ਮੰਨ ਲਾ ਹਰ ਪ੍ਰਾਈਵੇਟ ਗੱਡੀ ਨਹੀਂ ਇੱਥੇ ਆਉਂਦੀ, ਸਰਕਾਰੀ ਗੱਡੀਆਂ ਹੀ ਇੱਥੇ ਘੁੰਮਦੇ ਫਿਰਦੀਆਂ ਨੇ ਤੇ ਮਿਲਟਰੀ ਦੇ ਅੰਡਰ ਹੈ ਮਿੱਤਰੋ ਇਹ। ਸਾਹਮਣੇ ਮਿਲਟਰੀ ਦਾ ਬੂਥ ਲੱਗਿਆ ਹੋਇਆ। ਮਿਲਟਰੀ ਦੀ ਪਰਮਿਸ਼ਨ ਤੋਂ ਇਲਾਵਾ ਅੰਦਰ ਗੱਡੀ ਨਹੀਂ ਜਾਂਦੀ ਹੈਗੀ ਤੇ ਜੇ ਕਿਸੇ ਬੰਦੇ ਦੇ ਉੱਪਰ ਥੋੜਾ ਬਹੁਤਾ ਵੀ ਸ਼ੱਕ ਹੋਵੇ ਤੇ ਉਹਨੂੰ ਜਦੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ। ਦੇਖੋ ਮਿਲਟਰੀ ਦੀ ਗੱਡੀ ਖੜੀ। ਇਹ ਅੰਦਰ ਜਿੰਨੀ ਪੁਲਿਸ ਅੰਦਰ ਗਸ਼ਤ ਕਰਦੇ ਫਿਰਦੀ ਨਾ, ਸਾਰੀ ਪੁਲਿਸ ਘੋੜਿਆਂ ਉੱਤੇ ਫਿਰਦੀ ਹੈ। ਦੇਖੋ ਇਹਨੇ ਰਾਉਂਡ ਲਾਉਣੇ ਬਸ ਇੱਥੇ ਹਰ ਟਾਈਮ ਤੁਹਾਨੂੰ ਨਾ ਜਿੰਨੇ ਲੋਕ ਫਿਰਦੇ, ਸਿਵਲ ਦੇ ਵਿੱਚ ਪੁਲਿਸ ਬਹੁਤ ਫਿਰਦੀ ਹੈ ਇੱਥੇ ਤੇ ਵਰਦੀ ਦੇ ਵਿੱਚ ਪੁਲਿਸ ਬਹੁਤ ਫਿਰਦੀ ਆ। ਇੱਥੇ ਗਰਮੀ 'ਚ ਮਾਹੌਲ ਜ਼ਿਆਦਾ ਵਧੀਆ ਹੁੰਦਾ ਸਿਆਲ ਨਾਲੋਂ। ਗਰਮੀ ਦਾ ਤਿਲ ਗਿਰਨ ਜਗ੍ਹਾ ਨਹੀਂ ਹੁੰਦੀ ਹੈਗੀ।
ਹਾਂਜੀ, ਅੰਦਰ ਵੀ ਦੇਖੋ ਅਜੇ ਤੱਕ ਕਿੰਨਾ ਤੱਕ ਹੈ ਨਾ।
ਹਾਂ, ਇਹ ਅੰਦਰ ਜਾਣ ਵਾਸਤੇ ਟਿਕਟ ਲੱਗਦੀ ਆ, ਰਾਉਂਡ 100 ਯੂਰੋ ਤੋਂ ਉੱਪਰ ਦੀ ਗੱਲਬਾਤ ਹੁੰਦੀ ਹੈ, ਮਤਲਬ 160 170 ਯੂਰੋ ਟਿਕਟ ਹੁੰਦੀ ਹੈ ਅੰਦਰ ਗਰਮੀ ਦੇ ਵਿੱਚ। ਹੁਣ ਟਿਕਟ ਸ਼ਾਇਦ ਘੱਟ ਹੋਵੇ, ਪਰ ਸਮਾਂ ਮਿੱਤਰੋ ਖੁੱਲ੍ਹਾ ਚਾਹੀਦਾ ਬੰਦੇ ਨੂੰ ਦੇਖਣ ਵਾਸਤੇ। ਅੰਦਰੋਂ ਬਹੁਤ ਸੋਹਣੀ ਗੱਲਬਾਤ ਹੈ। ਆਪਾਂ ਦੇਖੀਏ, ਵੀਡੀਓ ਦੇਖੀ ਆ, ਇੱਕ ਫਿਲਮ ਸੀਗੀ ਦਾ ਗਲੇਡੀਏਟਰ ਫਿਲਮ ਦਾ ਨਾਂ ਹੈ ਦਾ ਗਲੇਡੀਏਟਰ ਫਿਲਮ, ਉਹ ਹਿੰਦੀ ਵੀ ਡੱਬ ਹੀ ਕੀਤੀ ਵੀ ਆ ਤੇ ਉਹਦੇ ਵਿੱਚ ਸਾਰੀ ਕਹਾਣੀ ਇਹ ਵਾਲੀ ਇਮਾਰਤ ਦੀ ਦਰਸਾਈ ਗਈ ਆ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਉਹਨੂੰ ਫ੍ਰੀ ਦੇ ਵਿੱਚ। ਆਹ ਵਾਲੇ ਦਾ ਐਂਟਰੀ ਗੇਟ ਹੈ ਤੇ ਇੱਥੋਂ ਲੋਕ ਅੰਦਰ ਐਂਟਰ ਕਰਦੇ ਆ।
If you already have a ticket, you don't want to go in?
No thank you. No no no. ਤੇ ਇੰਨੀ ਸਿਕਿਉਰਿਟੀ ਦੇ ਅੰਦਰ ਐਂਟਰੀ ਹੁੰਦੀ ਆ।
Left side, sir. Left side, right side.
Italian ਲੋਕ ਬਹੁਤ ਘੱਟ ਨੇ ਇੱਥੇ ਤੇ ਟੂਰਿਸਟ ਲੋਕ ਕਾਫੀ ਨੇ, ਹਨਾ?
ਹਾਂਜੀ।
ਉਧਰ ਵੀ ਐਂਟਰੀ ਹੁੰਦੀ, ਦੂਜੇ ਪਾਸੇ ਤੇ ਵੀ ਐਂਟਰੀ ਹੁੰਦੀ ਆ। ਥੋੜਾ ਜਿਹਾ ਮੌਸਮ ਖੁੱਲ੍ਹਣ ਨਹੀਂ ਦੇ ਰਿਹਾ, ਉਦੋਂ ਜਦੇ ਹੀ ਰਸ਼ ਪੈਣਾ ਸ਼ੁਰੂ ਹੋ ਜਾਂਦਾ ਹੈ ਇਹਨਾਂ ਥਾਵਾਂ ਦੇ ਉੱਤੇ। ਇੱਥੇ ਆ ਕੇ ਨਾ ਆਪਾਂ ਗਾਈਡ ਆਪਾਂ ਉਹ ਹੀ ਲੈ ਸਕਦੇ, ਆਪਣਾ ਗਾਈਡ ਨਹੀਂ ਹੁੰਦਾ ਗਾਈਡ ਆਪਾਂ ਨੂੰ ਕਰਨ ਵਾਲਾ, ਉਹ ਵੀ ਮਿਲ ਜਾਂਦਾ ਇੱਥੋਂ।
ਹਾਂਜੀ। ਹਾਂਜੀ।
ਜੇ ਕਿਸੇ ਨੇ ਪਰਫੈਕਟ ਮਤਲਬ ਪੂਰੀ ਜਾਣਕਾਰੀ ਲੈਣੀ ਹੋਵੇ ਤੇ ਗਾਈਡ ਦੇ ਨਾਲ ਵੀ ਟਿਕਟ ਮਿਲਦੀ ਹੈ, ਗਾਈਡ ਤੋਂ ਇਲਾਵਾ ਵੀ ਟਿਕਟ ਮਿਲ ਜਾਂਦੀ ਆ। ਆਹ ਦੇਖੋ ਇੱਥੋਂ ਐਂਟਰੀ ਹੁੰਦੀ ਆ।
The guide, with the guide.
ਉਹ ਜਿਹੜੀ ਜੋ ਵਾਲੀ ਕੰਧ ਹੁੰਦੀ ਨਾ, ਅੱਧੀ ਗਿਰੀ ਹੋਈ ਆ ਕੰਧ ਇਹ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਠੀਕ ਠਾਕ, ਚੜ੍ਹਦੀ ਕਲਾ।
ਹੋਰ ਟਿਕਟੋਕ ਬਣਾਓਗੇ?
ਹਾਂਜੀ ਹਾਂਜੀ, ਠੀਕ ਠਾਕ ਜੀ।
ਚਾੜ ਦੋ, ਚਾੜ ਦੋ, ਸਾਨੂੰ ਨਾ ਚਾੜ ਦੇ ਵਿੱਚ ਕਿਤੇ ਬਾਬਾ।
ਨਾ ਨਾਲ ਚੜੂੰਗਾ ਹੁਣ ਤਾਂ।
ਨਾ ਨਾ, ਰਹਿਣ ਦੋ, ਰਹਿਣ ਦੋ।
ਤੇ ਇੱਥੇ ਹੀ ਰਹਿੰਦੇ ਹੋ, ਇੱਥੇ ਲਾਗੇ ਲਾਗੇ ਸ਼ਾਗੇ ਰਹਿੰਦੇ ਹੋ ਕਿਤੇ?
ਵੀਡੀਓ ਬਣਾਓ ਭਾਈ।
ਹੈ? ਕੋਈ ਗੱਲ ਨਹੀਂ, ਹੱਦ ਕਰਦੀ। ਇਹ 'ਚ ਕਿਹੜਾ ਕੋਈ ਮਾੜੀ ਗੱਲ ਹੈ?
ਤੁਸੀਂ ਕਿਉਂ ਭਾਈ ਲੋਕਾਂ ਨਾਲ ਸਕੈਮ ਕਰਦੇ ਹੋ?
ਇਹ ਸਕੈਮ ਹੈ ਕਿਤੇ? ਤੁਹਾਡਾ ਸਤਿਕਾਰ ਕਰਦੇ ਆ ਤੁਹਾਡਾ। ਹੋਰ ਬਾਈ, ਠੀਕ ਠਾਕ ਹੋ?
ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ।
ਬਾਈ ਨੇ ਪਛਾਣ ਲਿਆ ਮੇਰੇ ਤੋਂ, ਕਹਿੰਦੇ ਵੀ ਤੁਹਾਡਾ ਕਿਹੜਾ ਨੰਬਰ ਹੈ ਆਪਣੀ ਪੀਜ਼ਾ ਸ਼ਾਪ ਦਾ?
ਪਤਾ ਨਹੀਂ, ਨੰਬਰ ਤਾਂ ਨਹੀਂ ਯਾਦ, ਪਤਾ ਨਹੀਂ 1275 ਕੋਈ ਇਦਾਂ ਕਰਕੇ।
ਨਹੀਂ, 1827।
ਆਹੋ, ਨਹੀਂ।
ਹੋਰ ਸੁਣਾਓ, ਚੜ੍ਹਦੀ ਕਲਾ ਵਧੀਆ?
ਇੱਥੇ ਰਹਿੰਦੇ ਆ ਨਾ, ਤਾਂ ਪਤਾ ਹੈ।
ਹਾਂਜੀ ਹਾਂਜੀ ਹਾਂ।
ਮੈਂ ਕਈ ਵਾਰੀ ਕੋਸ਼ਿਸ਼ ਕਰਨੇ ਆ ਵੀ ਚੱਲ ਯਾਰ ਕਿ ਪੀਜ਼ਾ ਖਾ ਕੇ ਆਈਏ, ਫਿਰ ਉਹ ਘੋਲ ਕਰ ਜਾਂਦੇ ਆ, ਦੂਰ ਆ ਨਾ ਥੋੜੇ ਅਸੀਂ।
ਹਾਂਜੀ ਹਾਂ।
ਆਪਾਂ ਇੱਥੇ ਰਹਿੰਦੇ ਆ, ਇੱਥੋਂ 10 ਕੁ ਮਿੰਟ ਦਾ ਰਸਤਾ। ਮਲਾ ਦੇਸਤਾ ਸੁਣਿਆ ਹੋਣਾ?
ਹਾਂਜੀ ਹਾਂ।
ਮਲਾ ਦੇਸਤਾ ਰਹਿੰਦੇ ਆ।
ਠੀਕ ਹੈ, ਠੀਕ ਹੈ। Thank you ਬਾਈ, ਧੰਨਵਾਦ ਬਹੁਤ। ਕਿਹੜੀ ਜਗ੍ਹਾ ਪੰਜਾਬ ਤੋਂ?
ਰਾਜਪੁਰਾ।
ਰਾਜਪੁਰਾ। ਆਹ ਦੇਖੋ, ਆਹ ਵਾਲੀ ਚੀਜ਼ਾਂ ਹਾਲੇ ਤੱਕ ਸਾਂਭ ਕੇ ਰੱਖੀਆਂ ਹੋਈਆਂ ਇਹਨਾਂ ਨੇ। ਇਹ ਜਿਹੜੇ ਪੱਥਰਾਂ ਵਾਲੀ ਸੜਕ। ਆਪਾਂ ਇੱਧਰ ਜਾ ਕੇ ਦੇਖ ਸਕਦੇ ਹਾਂ, ਕੁਝ ਇੱਧਰ ਵੀ ਹੋਊਗਾ। ਆਹ ਦੇਖੋ, ਜਿੰਨੇ ਨਾ ਬੰਦੇ ਹੱਥ ਕੰਨਾਂ ਦੇ ਵਿੱਚ ਰੈੱਡ ਕਲਰ ਦੇ ਲੱਗੇ ਹੋਏ ਨੇ, ਇਹ ਸਾਰੇ ਲੱਗੇ ਨੇ ਬਲੂਟੁੱਥ ਲੱਗੇ ਹੋਏ ਨੇ ਕੰਨਾਂ ਦੇ ਵਿੱਚ ਹੈੱਡਫੋਨ। ਇਹਨਾਂ ਗਾਈਡ ਨਾਲ ਚੱਲਦਾ ਹੈ ਤੇ ਇਹਨਾਂ ਨੂੰ ਸਾਰੀ ਇਨਫੋਰਮੇਸ਼ਨ ਦਿੰਦਾ ਹਰ ਚੀਜ਼ ਬਾਰੇ। ਤੇ ਇਸ ਤੋਂ ਅੱਗੇ ਪੁਰਾਣਾ ਪਿੰਡ ਸ਼ੁਰੂ ਹੋ ਗਿਆ ਮੇਰੇ ਤੋਂ ਜਿਹੜਾ ਪਹਿਲਾਂ ਸੀਗਾ। ਇੱਧਰ ਆਹ ਵਾਲੀ ਪੁਰਾਣੀ ਬਿਲਡਿੰਗ ਅੰਦਰ ਦੇਖਣ ਵਾਸਤੇ ਵੀ ਬਾਹਰ ਲਾਈਨ ਲੱਗੀ ਹੋਈ। ਦੇਖੋ, ਇੱਥੋਂ ਟਿਕਟਾਂ ਲੈ ਕੇ ਅੰਦਰ ਜਾਂਦੇ ਲੋਕ ਤੇ ਟਿਕਟ ਲੈ ਕੇ ਹੀ ਅੰਦਰ ਮਿਲਦੀ ਹੈ। ਮਤਲਬ ਇੰਨਾ ਇਹਨਾਂ ਨੇ ਨਾ ਪੁਰਾਣੀਆਂ ਚੀਜ਼ਾਂ ਨੂੰ ਇਦਾਂ ਬਣਾਇਆ ਹੋਇਆ ਹੈ, ਇੱਕ ਕਮਾਈ ਦਾ ਸਾਧਨ ਬਣਾਤਾ ਵੀ ਲੋਕ ਇੱਥੇ ਆਉਂਦੇ ਆ, ਟਿਕਟ ਲੈਂਦੇ ਆ ਤੇ ਅੰਦਰ ਘੁੰਮਦੇ ਫਿਰਦੇ, ਨਾਲ ਸਰਕਾਰ ਨੂੰ ਫਾਇਦਾ, ਨਾਲੇ ਲੋਕ ਦੇਖੀ ਜਾਂਦੇ ਘੁੰਮ ਕੇ ਆ ਕੇ। ਇਹ ਆਪਾਂ ਪਿੱਛੇ ਨਾ ਮਹੀਨਾ ਕੁ, ਇੱਕ ਮਹੀਨਾ ਲਗਭਗ ਹੋ ਗਿਆ, ਉਦੋਂ ਆਪਾਂ ਅੰਦਰ ਜਾ ਕੇ ਦੇਖੇ ਸੀਗੇ ਫੋਰੋ ਰੋਮਾਨੋ, ਜਿਹੜਾ ਰੋਮਨ ਲੋਕਾਂ ਅੰਦਰ ਆਪਣਾ ਕੇਂਦਰ ਬਣਾਇਆ ਹੋਇਆ ਸੀਗਾ ਵੀ ਸਾਰਾ ਜਿਹੜਾ ਆਪਣਾ ਕਾਰੋਬਾਰ ਕੰਮਕਾਰ ਸੀਗਾ ਉਹ ਸਾਰਾ ਇਹਦੇ ਅੰਦਰ ਹੀ ਹੁੰਦਾ ਸੀ ਇਹਨਾਂ ਦੇ। ਉਹਨਾਂ ਦੀਆਂ ਬੈਂਕਾਂ, ਉਹਨਾਂ ਦੇ ਕੇਂਦਰੀ ਸਾਰੇ ਸਰਕਾਰੀ ਢਾਂਚੇ, ਦਾਨ ਪ੍ਰਦਾਨ ਆ, ਮਤਲਬ ਸਾਰਾ ਕੁਝ ਉਹਨਾਂ ਦੇ ਅੰਦਰ ਆਪਣੇ ਇੱਕ ਲੇਖੇ ਦਾ ਪਿੰਡ ਵਸਾਇਆ ਹੋਇਆ ਸੀਗਾ ਰੋਮਨ ਲੋਕਾਂ ਨੇ। ਤੇ ਉਹ ਦੇਖਣ ਵਾਸਤੇ ਲਾਈਨ ਲੱਗੀ ਹੋਈ ਆ। ਆਪਾਂ ਜੇ ਤੁਸੀਂ ਆਪਣਾ ਵਲੌਗ ਨਹੀਂ ਦੇਖਿਆ ਉਹ ਵਾਲਾ, ਤਾਂ ਉਹਦੇ ਪਿੱਛੇ ਵਲੌਗ ਦੇ ਵਿੱਚ ਜਾ ਕੇ ਨਾ ਉਹ ਵਲੌਗ ਚੈੱਕ ਕਰ ਸਕਦੇ ਹੋ। ਆਪਾਂ ਨੇ ਪੂਰਾ ਵਲੌਗ ਅੰਦਰੋਂ ਬਣਾ ਕੇ ਆਪਾਂ ਨੇ ਆਪਣਾ YouTube ਉੱਤੇ ਅਪਲੋਡ ਕੀਤਾ ਸੀਗਾ ਉਹ। ਫੋਰੋ ਰੋਮਾਨੋ ਸ਼ਾਇਦ ਵਲੌਗ ਦਾ ਨਾਮ ਹੈ।
ਇਹ ਵਾਲੀ ਬਿਲਡਿੰਗ ਨੂੰ ਮਿੱਤਰੋ ਆਪਾਂ ਅਖਾੜਾ ਵੀ ਕਹਿ ਸਕਦੇ ਹਾਂ। 7ਵੀਂ ਸਦੀ ਦੇ ਵਿੱਚ ਰੋਮਨ ਲੋਕਾਂ ਨੇ ਇਹਨੂੰ ਆਪਣੇ ਮਨੋਰੰਜਨ ਵਾਸਤੇ ਬਣਾਇਆ ਸੀਗਾ ਤੇ ਜਿਹਦੇ ਵਿੱਚ ਬੰਦਿਆਂ ਦੇ ਨਾਲ ਜਾਨਵਰਾਂ ਨੂੰ ਤੇ ਜਾਨਵਰਾਂ ਦੇ ਨਾਲ ਜਾਨਵਰਾਂ ਨੂੰ ਲੜਾਇਆ ਜਾਂਦਾ ਸੀਗਾ ਤੇ 50,000 ਬੰਦੇ ਦੇ ਅੰਦਰ ਬੈਠ ਕੇ ਦਰਸ਼ਕ ਦੇ ਰੂਪ ਦੇ ਵਿੱਚ ਬੈਠ ਕੇ ਸਾਰੇ ਖੇਡ ਨੂੰ ਦੇਖਿਆ ਜਾਂਦਾ ਸੀਗਾ। ਮੰਨ ਲਓ ਆਪਾਂ ਇਹਨੂੰ ਜੇ ਆਪਾਂ ਸਿੰਪਲ ਭਾਸ਼ਾ ਵਿੱਚ ਕਹੀਏ ਤਾਂ ਆਪਾਂ ਇਹਨੂੰ ਅਖਾੜਾ ਵੀ ਕਹਿ ਸਕਦੇ ਹਾਂ ਉਸ ਸਮੇਂ ਦਾ, ਪੁਰਾਤਨ ਸਮੇਂ ਦਾ ਅਖਾੜਾ, ਜਿਹੜਾ Colosseum ਦੇ ਰੂਪ ਦੇ ਵਿੱਚ ਅੱਜ ਇਟਲੀ ਵਿੱਚ ਸਥਿਤ ਹੈ ਤੇ ਲੋਕ ਇਹਨੂੰ ਮਿੱਤਰੋ ਬਹੁਤ ਦੂਰੋਂ ਦੂਰੋਂ ਦੇਖਣ ਵਾਸਤੇ ਆਉਂਦੇ ਆ। ਇੱਥੇ ਘੁੰਮਣ ਆਉਣ ਵਾਸਤੇ ਬਹੁਤਾ ਜ਼ਿਆਦਾ ਮਿੱਤਰੋ ਐਫਰਟ ਨਹੀਂ ਲੱਗਦੇ, ਸੌਖੇ ਤਰੀਕੇ ਨਾਲ ਬੰਦਾ ਪਹੁੰਚ ਜਾਂਦਾ ਹੈ। ਜੇ ਕਿਸੇ ਆਪਣੇ ਵੀਰ ਨੇ ਨਾ ਮਤਲਬ ਵੀ ਹੋਰ ਕਿਸੇ ਕੰਟਰੀ ਤੋਂ ਆਉਣਾ ਹੋਵੇ, ਮਤਲਬ ਫਿਊਮੀਚੀਨੋ ਏਅਰਪੋਰਟ ਤੇ ਉਤਰਿਆ, ਉੱਥੋਂ ਸਿੱਧੀ ਟ੍ਰੇਨ ਲਿੱਤੀ ਟੈਰਮਨੀ ਵਾਸਤੇ, ਟੈਰਮਨੀ ਉਤਰ ਕੇ ਉੱਥੋਂ ਮੈਟਰੋ B ਚੱਲਦੀ ਆ ਤੇ ਮੈਟਰੋ B ਦੇ ਉੱਥੋਂ ਸਟੇਸ਼ਨ ਪੈਂਦਾ ਹੈ Colosseum ਦਾ ਸਟੇਸ਼ਨ, ਸਪੈਸ਼ਲ ਸਟੇਸ਼ਨ ਬਣਾਇਆ ਹੋਇਆ ਹੈ Colosseum ਦਾ ਮੈਟਰੋ B ਦਾ। ਤੇ ਉੱਥੇ ਬਾਹਰ ਨਿਕਲਦੇ ਸਾਰ ਤੁਹਾਨੂੰ ਆਹ ਵਾਲਾ ਜਿਹੜਾ ਆਪਣਾ ਜਗ੍ਹਾ ਹੈ ਇਹ ਦੇਖਣ ਨੂੰ ਮਿਲ ਜਾਂਦੀ ਆ। ਇੱਧਰ ਖੜੀਆਂ ਨੇ ਘੋੜਾ ਗੱਡੀਆਂ, ਜਿਨ੍ਹਾਂ ਦੀ ਸਵਾਰੀ ਕਰਕੇ ਤੁਸੀਂ ਰੋਮ ਘੁੰਮ ਸਕਦੇ ਹੋ। ਇਹਨਾਂ ਦੇ ਵੀ ਵੱਖ-ਵੱਖ ਤਰ੍ਹਾਂ ਦੇ ਰੂਟ ਮਿੱਤਰੋ ਬਣੇ ਹੁੰਦੇ ਆ।
Buongiorno. Buongiorno, how much?
Where you want to go?
ਜੇ ਇਹਨਾਂ ਦੀ ਪੇਮੈਂਟ ਦੀ ਗੱਲਬਾਤ ਹੈ ਜੇ ਤਾਂ ਦੋ ਤਰ੍ਹਾਂ ਦੇ ਰੂਟ ਹੁੰਦੇ ਆ। ਇੱਕ ਤਾਂ ਛੋਟਾ ਰੂਟ ਹੈ, ਉਹ ਮੁੰਡਾ ਉੱਥੇ ਗੱਲ ਕਰ ਰਿਹਾ ਸੀਗਾ, ਮੈਂ ਉਹ ਤੋਂ ਵੀ ਸੁਣਿਆ, ਤੇ ਉਹ ਕਹਿੰਦਾ ਵੀ ਇਹ ਛੋਟਾ ਰੂਟ ਹੈ ਤਾਂ 150 ਯੂਰੋ, 150 ਯੂਰੋ, 150 ਯੂਰੋ ਤੇ ਇੱਕ ਛੋਟੇ ਰੂਟ ਦਾ। ਜੇ ਵੱਡਾ ਰੂਟ ਕਰਨਾ ਹੈ ਤਾਂ 200 ਯੂਰੋ। ਇਹ ਦੋ ਬੰਦੇ, ਮਤਲਬ ਇੱਕ ਬੰਦੇ ਦੇ ਇੰਨੀ ਕਮਾਈ, ਇੱਕ ਬੰਦੇ ਦੇ ਇੰਨੇ ਖਰਚੇ, ਦੋ ਬੰਦੇ ਆ ਤਾਂ 300 ਯੂਰੋ ਛੋਟੇ ਰੂਟ ਦਾ। ਮਤਲਬ ਕਾਫੀ ਜ਼ਿਆਦਾ ਮਹਿੰਗੀ ਇਹ ਪੈਂਦੀ ਆ, ਪਰ ਜਿਹੜੇ ਲੋਕ ਟੂਰਿਸਟ ਘੁੰਮਣ ਵਾਸਤੇ ਆਉਂਦੇ ਆ ਉਹ ਫਿਰ ਬੈਠੇ ਘੁੰਮਦੇ ਵੀ ਆ। ਕਈ ਜਗ੍ਹਾ ਤੇ ਗੱਡੀਆਂ ਨਹੀਂ ਜਾਂਦੀਆਂ ਹੈਗੀਆਂ, ਉੱਥੇ ਵੀ ਚਲੇ ਜਾਂਦੇ ਆ। ਜੇ ਇੱਥੇ ਅੰਦਰ ਘੁੰਮਣ ਵਾਸਤੇ ਟਿਕਟਾਂ ਵਗੈਰਾ ਲੈਣੀਆਂ ਹੋਣ ਤਾਂ ਜਦੋਂ ਆਪਾਂ ਮੈਟਰੋ B station ਬਾਹਰ ਨਿਕਲਣਾ ਹੈ, ਬਾਹਰ ਨਿਕਲਦੇ ਸਾਰ ਸਾਈਡ ਤੇ ਇੱਧਰ ਇੱਕ ਛੋਟਾ ਜਿਹਾ ਕਿਓਸਕ ਹੋਇਆ, ਇਹਨੂੰ ਕਿਓਸਕ ਕਹਿ ਦਿੰਦੇ ਆ, ਤੇ ਇੱਥੋਂ ਟਿਕਟਾਂ ਮਿਲ ਜਾਂਦੀਆਂ। ਜਾਂ ਫਿਰ ਇੱਥੇ ਆਪਣੇ ਨਾ ਆਪਣੇ ਬੰਗਲਾਦੇਸ਼ ਦੇ ਭਰਾ ਵੀ, ਆਪਣੇ ਪਾਕਿਸਤਾਨੀ ਮੁੰਡੇ ਵੀ ਹੈਗੇ, ਆਪਣੇ ਇੰਡੀਅਨ ਵੀ ਹੈਗੇ ਆ, ਜਿਹੜੇ ਟਿਕਟਾਂ ਟੁਕਟਾਂ ਵੇਚਦੇ ਆ, ਉਹਨਾਂ ਤੋਂ ਲੈ ਸਕਦੇ ਆਪਾਂ, ਸਸਤੀ ਥੋੜ੍ਹੀ ਪੈ ਜਾਂਦੀ ਹੈ। ਇੱਥੋਂ ਵਿਊ ਚੈੱਕ ਕਰੋ ਮਿੱਤਰੋ, ਕਿੰਨਾ ਵਧੀਆ ਹੈ। ਆਪਾਂ ਪਹਿਲਾਂ ਥੱਲੇ ਘੁੰਮ ਘੁਮਾ ਕੇ ਆਏ ਸਾਰਾ, ਉਹ ਵਾਲੀ ਜਗ੍ਹਾ ਸਾਰੀ ਦੇਖ ਕੇ ਆਏ ਆਪਾਂ, ਤੇ ਹੁਣ ਆਪਾਂ ਉੱਤੇ ਖੜੇ ਆ। ਆਹ ਵਾਲੀ ਜਗ੍ਹਾ ਬਹੁਤ ਮਸ਼ਹੂਰ ਹੈ, ਦੇਖੋ ਇੱਥੋਂ ਫੋਟੋ ਸ਼ੂਟ ਬਹੁਤ ਹੁੰਦਾ ਹੈ ਤੇ ਹਰ ਬੰਦਾ ਇੱਥੇ ਖੜ ਕੇ ਫੋਟੋ ਖਿਚਾਉਣੀ ਪਸੰਦ ਕਰਦਾ ਹੈ। ਤੇ ਜਿਉਂ ਸ਼ਾਮ ਹੁੰਦੀ ਹੈ ਤਿਉਂ ਤਿਉਂ ਆਹ ਜਗ੍ਹਾ ਦਾ ਜਿਹੜਾ ਵਿਊ ਹੈ ਬਹੁਤ ਸੋਹਣਾ ਹੁੰਦਾ, ਕਿ ਸੂਰਜ ਇੱਧਰੋਂ ਢਲੀ ਜਾਂਦਾ ਹੈ ਤੇ ਉੱਧਰੋਂ ਬਹੁਤ ਸੋਹਣੀ ਗੱਲਬਾਤ ਬਣੀ ਜਾਂਦੀ ਆ। ਤੇ ਉਹ ਵਾਲਾ ਪਿੰਡ ਸੀ ਜਿਹੜਾ ਆਪਾਂ ਦੇਖ ਕੇ ਆਏ ਸੀਗੇ, ਇੱਥੋਂ ਉੱਪਰੋਂ ਲਗਭਗ ਥੋੜ੍ਹਾ ਬਹੁਤਾ ਦਿਖਦਾ ਹੋਊਗਾ ਸ਼ਾਇਦ, ਤੇ ਤੁਸੀਂ ਦੇਖ ਸਕਦੇ ਦੂਰੋਂ ਦੂਰ ਨਿਗਾਹ ਮਾਰ ਕੇ। ਤੇ ਐਦਾਂ ਸੀਗਾ ਪਿੰਡ ਉਹ ਵਾਲਾ। ਤੇ ਸਾਡਾ ਜੇ ਪ੍ਰੋਗਰਾਮ ਸੀਗਾ ਵੀ ਆਪਾਂ ਨੇ ਉਹ ਵਾਲਾ ਪਿਆਸਾ ਵੀ ਘੁੰਮ ਕੇ ਆਉਣਾ, ਜਿਹੜਾ ਉਹ ਨਹੀਂ ਪਿਆਸਾ, ਪਿਆਸਾ ਵੀ ਨਹੀਂ ਸੀ, ਉਹ ਵੀ ਘੁੰਮਣ ਦਾ ਆਪਣਾ ਪ੍ਰੋਗਰਾਮ ਸੀਗਾ, ਜਿੱਦਾਂ ਆਪਾਂ ਨੇ ਪਹਿਲਾਂ ਵਲੌਗ ਦੇ ਵਿੱਚ ਗੱਲ ਕੀਤੀ ਸੀਗੀ। ਪਰ ਉਹ ਸਮਾਂ ਨਹੀਂ ਮਿੱਤਰੋ ਯਾਦ ਜਾਂਦਾ, ਸਮਾਂ 12:30 ਹੋ ਗਏ ਆ ਤੇ ਆਪਾਂ ਜਾਇਆ ਜਾਵੇ, ਹਨਾ?
ਹਾਂਜੀ ਹਾਂਜੀ, ਬਿਲਕੁਲ, ਫਿਰ ਗੁਰਸ਼ਾਨ ਵੀਰ ਨੇ ਵੀ ਸਕੂਲ ਤੋਂ ਆ ਜਾਣਾ।
ਹਾਂ, ਪਰ ਇੱਥੇ ਫੀਲਿੰਗ ਬਹੁਤ ਮਿੱਤਰੋ ਆਉਂਦੀ, ਸਹੀ ਗੱਲ ਹੈ।
ਹਾਂਜੀ, ਬਹੁਤ ਸੋਹਣਾ ਲੱਗਦਾ ਦੇਖਣ ਨੂੰ।
ਬਹੁਤ ਸੋਹਣਾ ਲੱਗਦਾ। ਅੱਗੇ ਨਾ ਬਹੁਤ ਤਰੱਕੀ ਕਰਤੀ ਇਹਨਾਂ ਨੇ, ਅੱਗੇ ਇਦਾਂ ਦੀ ਗੱਲਬਾਤ ਨਹੀਂ ਸੀਗੀ। ਅੱਗੇ ਜਦੋਂ ਅਸੀਂ ਨਵੇਂ ਨਵੇਂ ਆਏ ਸੀ ਨਾ, ਉਦੋਂ ਗੱਲਾਂ ਬਾਤਾਂ ਹੋਰ ਸੀਗੀਆਂ, ਬਹੁਤ ਹੀ ਜ਼ਿਆਦਾ ਡਿਵੈਲਪਮੈਂਟ ਨਹੀਂ ਸੀ ਕੀਤੀ ਵੀ। ਹੁਣ ਤਾਂ ਸੋਹਣਾ ਬਹੁਤ ਬਣਾ ਦਿੱਤਾ ਇਹਨਾਂ ਨੇ।
ਹੁਣ ਤਾਂ ਪੂਰਾ ਪੱਕਾ ਹੀ ਪੱਕਾ ਕਰਤਾ, ਜਿਵੇਂ ਆਪਾਂ ਕਹਿੰਦੇ ਨਾ ਪੱਕਾ ਪੱਕਾ ਕਰਤਾ, ਸਾਰਾ ਪੱਕਾ ਹੀ ਪੱਕਾ ਕਰਤਾ ਹਨਾ।
ਹਾਂਜੀ।
ਤੇ ਖਿਚਾਉਣੀ ਫੋਟੋ ਖੜ ਕੇ ਇੱਥੇ ਸਾਰੇ ਖਿਚਾਉਣੇ, ਆਪੇ ਖਿਚਾ ਲਈ ਕਦੀ ਫੋਟੋ।
ਹਾਂਜੀ। ਹੋਰ ਜੀ।
ਕਿਸੇ ਨੂੰ ਕਹਿ ਦਿੰਦੇ ਆ ਨਾ ਖਿੱਚਣ ਵਾਸਤੇ।
ਹਾਂਜੀ।
Scusa, fai foto per favore? ਇੱਥੇ ਖਾਣ ਵਾਸਤੇ ਮਿਲਦੇ ਨੇ ਕਸਤਨੀਓਲੇ।
Oh, i castagni.
ਹੁਣ ਆਪਾਂ ਸ਼ਾਰਟਕਟ ਹੀ ਆ ਰਹੇ ਹਾਂ ਥੱਲੇ ਨੂੰ ਨਾ, ਪਹਿਲਾਂ ਸਾਰਾ ਘੁੰਮ ਘੁਮਾ ਕੇ ਆਪਾਂ ਆ ਗਏ ਹਾਂ ਤੇ ਹੁਣ ਇਹ ਸ਼ਾਰਟਕਟ ਹੈ।
Lady, lady, one second. Guarda bene, guarda bene palo.
ਅੱਜ ਆਪਾਂ ਤੁਹਾਨੂੰ ਦਿਖਾਇਆ ਮਿੱਤਰੋ Colosseum, ਤੇ ਆਪਾਂ ਇਦਾਂ ਦੇ ਤੁਹਾਡੇ ਤੱਕ ਵਲੌਗ ਲੈ ਕੇ ਆਉਂਦੇ ਰਹਾਂਗੇ। ਰੋਮ 'ਚ ਹੋਰ ਬਹੁਤ ਕੁਝ ਇਦਾਂ ਦਾ ਜਿਹੜਾ ਲੁਕਿਆ ਹੋਇਆ ਹੈ, ਜਿਹੜਾ ਹਾਲੇ ਤੱਕ ਆਪਾਂ ਨਹੀਂ ਐਕਸਪਲੋਰ ਕੀਤਾ, ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ। ਜਿਵੇਂ ਜਿਵੇਂ ਆਪਣੇ ਵਲੌਗ ਤੇ ਚੱਲਦੇ ਜਾਣਗੇ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਉਹ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।